ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਸਰਕਾਰ ਫਿਰ ਤੋਂ ਫਸਾਉਣ ਜਾ ਰਹੀ ਹੈ, ਬਹੁਤ ਵੱਡੇ ਦੋਸ਼ ਯਾਨੀ ਲੱਗ ਸਕਦੇ ਨੇ ਅੰਮ੍ਰਿਤਪਾਲ ਸਿੰਘ ਤੇ। ਇੱਕ ਵਾਰ ਪਹਿਲਾਂ ਜਿਹੜਾ ਦੋਸ਼ ਲੱਗਿਆ ਸੀ ਕਿ ਬੁੱਤ ਤੋੜਿਆ ਗਿਆ ਸੀ ਕਿਸੇ ਨੌਜਵਾਨ ਦੁਆਰਾ, ਔਰ ਉਹ ਦੋਸ਼ ਲੱਗਦੇ ਨੇ ਸਿੱਧੇ ਭਾਈ ਅੰਮ੍ਰਿਤਪਾਲ ਸਿੰਘ ਤੇ ਕਿ ਇਹ ਬੰਦਾ ਦੁਬਈ ਦੇ ਵਿੱਚੋਂ ਆਇਆ, ਤੇ ਜਿਹੜੇ ਇਲਜ਼ਾਮ ਨੇ ਉਹ ਅੰਮ੍ਰਿਤਪਾਲ ਸਿੰਘ ਤੇ ਲਾਤੇ ਸੀ। ਪਰ ਜਿਹੜੀ ਹੁਣ ਘਟਨਾ ਵਾਪਰੀ ਹੈ ਸੰਗਰੂਰ ਦੇ ਵਿੱਚ, ਯਾਨੀ ਮੁੱਖ ਮੰਤਰੀ ਦਾ ਇਲਾਕਾ ਆ ਜਾਂਦਾ ਉੱਥੇ, ਜਿਹੜੀ ਰਿਹਾਇਸ਼ ਹੈ ਉੱਥੇ ਵੀ ਹੈ, ਤਾਂ ਹੁਣ ਸੰਗਰੂਰ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ ਇਹਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜ ਕੇ ਫਿਰ ਤੋਂ ਯਾਨੀ ਸਰਕਾਰਾਂ ਕੀ ਪੇਸ਼ ਕਰ ਰਹੀਆਂ ਨੇ, ਇਹ ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਦਿਖਾ ਰਿਹਾ। ਤਾਂ ਉਸ ਤੋਂ ਬਾਅਦ ਜਿਹੜੀ ਵੱਡੀ ਭੀੜ ਦੇ ਰੂਪ ਦੇ ਵਿੱਚ ਅੰਜਾਮ ਦਿੱਤਾ ਗਿਆ ਡਾਕਟਰ ਅੰਬੇਦਕਰ ਦਾ ਬੁੱਤ ਤੋੜਨ ਦਾ, ਤਾਂ ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਊਂਗਾ ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਸਰਕਾਰ ਕਿਵੇਂ ਟਾਰਗੇਟ ਕਰਦੀ ਹੈ, ਸਾਰੇ ਸੁਣ ਲਓ। ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ, ਜ਼ਰੂਰੀ ਨੇ, ਪੰਜਾਬ ਦੀ ਜਨਤਾ ਨੂੰ ਸੁਣ ਲੈਣਾ ਜ਼ਰੂਰੀ ਹੈ, ਕਿਉਂਕਿ ਜੇਲ੍ਹ ਦੇ ਵਿੱਚ ਬੈਠਾ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਵਿੱਚ, ਔਰ ਦੂਜੇ ਪਾਸੇ ਇੱਕ ਸਾਜ਼ਿਸ਼ ਚੱਲੀ ਜਾਂਦੀ ਹੈ ਪਲੈਨਿੰਗ ਦੇ ਤਹਿਤ। ਉਸ ਤੋਂ ਬਾਅਦ ਜਦੋਂ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ, ਫੇਰ ਭਾਈ ਅੰਮ੍ਰਿਤਪਾਲ ਸਿੰਘ, ਫੇਰ ਜਿਹੜੇ ਦੋਸ਼ ਨੇ ਉਹ ਅੰਮ੍ਰਿਤਪਾਲ ਸਿੰਘ ਤੇ ਲਾ ਦਿੰਦੇ ਨੇ। ਆ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਸੁਣੋ।
ਇੱਟਾਂ ਰੋੜੇ ਵਰ੍ਹਾਉਣ ਦੀਆਂ ਇਹ ਤਸਵੀਰਾਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਬਗਰੋਲ ਦੀਆਂ ਨੇ, ਜਿੱਥੇ ਡਾਕਟਰ ਭੀਮ ਰਾਓ ਅੰਬੇਡਕਰ ਦਾ ਬੁੱਤ ਲਾਉਣ ਨੂੰ ਲੈ ਕੇ ਪਿੰਡ ਦੀਆਂ ਦੋ ਧਿਰਾਂ ਵਿਚਾਲੇ ਟਕਰਾਅ ਹੋ ਗਿਆ। ਦਰਅਸਲ ਪਿੰਡ ਦੀ ਇੱਕ ਧਿਰ ਵੱਲੋਂ ਸੋਲਾਂ ਫਰਵਰੀ ਦੀ ਸਵੇਰ ਡਾਕਟਰ ਭੀਮ ਰਾਓ ਅੰਬੇਡਕਰ ਦਾ ਬੁੱਤ ਲਗਾਇਆ ਗਿਆ ਸੀ, ਪਰ ਦੂਜੀ ਧਿਰ ਦੇ ਇਤਰਾਜ਼ ਜਤਾਉਣ ਮਗਰੋਂ ਪਿੰਡ ਵਿੱਚ ਮਾਹੌਲ ਗਰਮਾ ਗਿਆ। ਘਟਨਾ ਤੋਂ ਬਾਅਦ ਦੋਨੋਂ ਧਿਰਾਂ ਵੱਲੋਂ ਇੱਕ ਦੂਜੇ ਤੇ ਇਲਜ਼ਾਮ ਲਗਾਏ ਗਏ।
ਸਾਡੀ ਇਹਦੇ ਮਤਲਬ ਇਹ ਜਗ੍ਹਾ ਦੇ ਉੱਪਰ ਸਟੇ ਹੋਈ ਸੀ, ਪੰਚਾਇਤ ਵਾਲਿਆਂ ਨੇ ਅੱਜ ਧੱਕੇ ਨਾਲ, ਅਸੀਂ ਸਾਰੀ ਬਾਹਰ ਸੀ, ਆ ਕੇ ਇੱਥੇ ਨਾ ਇਹ ਧੱਕੇ ਨਾਲ ਸਟੈਚੂ ਲਾਇਆ ਗਿਆ। ਸਟੇ ਸਾਡੇ ਲਵੇ ਤੇਰਾਂ ਤਰੀਕ ਦੀ ਸਟੇ ਹੋਈ ਆ। ਤੇ ਦੂਜਾ ਨੰਬਰ, ਅਸੀਂ ਸਟੈਚੂ ਮਤਲਬ ਇਦਾਂ ਨਹੀਂ ਹੈਗੇ ਵੀ ਨਾ ਲੱਗੇ, ਇਹ ਅਸੀਂ ਲਵਾਉਣ ਦੇ ਹੱਕ 'ਚ ਆ, ਪਰ ਅਸੀਂ ਸਿਰਫ ਜਗ੍ਹਾ ਵਰਕੇ ਵੀ ਜਗ੍ਹਾ ਚੇਂਜ ਕੀਤੀ ਜਾਵੇ ਉਹਦੇ ਕਰਕੇ ਸੀ। ਇਹਨਾਂ ਨੇ ਧੱਕੇ ਨਾਲ ਆ ਕੇ ਸਾਡੇ ਬੁੜੀਆਂ ਦੀ ਗੱਲ ਕੁੱਟਮਾਰ ਕਰੀ ਆ, ਸ਼ੀਸ਼ੇ ਵਗੈਰਾ ਭੰਨੇ ਨੇ, ਸਿਰ ਪਾੜੇ ਨੇ, ਕੰਨ ਪਾੜੇ ਨੇ, ਬਹੁਤ ਨੁਕਸਾਨ ਕਰਿਆ ਹੱਦ ਤੋਂ ਜ਼ਿਆਦਾ। ਇਹ ਸਾਰਾ ਹੀ ਜਿਹੜਾ ਹੈਗਾ ਪੰਚਾਇਤ ਵੱਲੋਂ ਕਰੇਗਾ ਸਾਰਾ ਕੁਝ।
ਜੀ ਸਾਡੇ ਨਾ ਇਹ ਮਤਲਬ ਬਹੁਤ ਪੁਰਾਣੀ ਮੰਗ ਸੀਗੀ, ਪੱਚੀ ਤੀਹ ਸਾਲ ਤੋਂ ਤਕਰੀਬਨ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਸਟੈਚੂ ਲਾਉਣਾ ਚਾਹੁੰਦੇ ਸੀਗੇ ਪਿੰਡ 'ਚ। ਤੇ ਹੁਣ ਇਸ ਵਾਰ ਸਾਡੀ ਜਿਹੜੀ ਪੰਚਾਇਤ ਨੇ ਮਤਲਬ ਸਾਡੇ ਨਾਲ ਖੜੀ ਹੈਗੀ, ਤੇ ਹੁਣ ਪੰਚਾਇਤ ਨੇ ਮਤਲਬ ਪੂਰੇ ਮਤੇ ਦੇ ਅਕੋਰਡਿੰਗ, ਮਤੇ 'ਚ ਜਿੰਨੇ ਮੈਂਬਰ ਨੇ ਬਕਾਇਦਾ ਮਤਾ ਪਾ ਕੇ ਸ਼ਾਮਲਾਟ ਜਗ੍ਹਾ ਤੇ ਸਟੈਚੂ ਲਾਇਆ ਬਾਬਾ ਸਾਹਿਬ।
ਪੰਜਾਬ ਦੀ ਸਰਕਾਰ ਪੰਜਾਬ ਦੀ ਜਨਤਾ ਨੂੰ ਟਾਰਗੇਟ ਕਿਵੇਂ ਕਰਦੀ ਹੈ, ਆ ਹੁਣ ਧਿਆਨ ਦੇ ਨਾਲ ਸੁਣ ਲੈਣਾ, ਕਿਉਂਕਿ ਹੁਣ ਤੁਸੀਂ ਸੁਣੀ ਇਹ ਖਬਰ ਕਿ ਦੋ ਧਿਰਾਂ ਦੇ ਵਿਚਾਲੇ ਯਾਨੀ ਫੁੱਟ ਪੈ ਗਈ ਹੈ। ਇੱਕ ਧਿਰ ਕਹਿੰਦੀ ਹੈ ਕਿ ਅਸੀਂ ਸਟੈਚੂ ਲਾਉਣਾ ਡਾਕਟਰ ਅੰਬੇਦਕਰ ਸਾਹਿਬ ਦਾ, ਔਰ ਦੂਜੀ ਧਿਰ ਕਹਿੰਦੀ ਹੈ ਪਿੰਡ ਦੇ ਵਿੱਚੋਂ ਕਿ ਅਸੀਂ ਨਹੀਂ ਲੱਗਣ ਦੇਵਾਂਗੇ। ਤਾਂ ਹੁਣ ਮਾਮਲਾ ਕਿੱਥੇ ਜਾਂਦਾ, ਇਹ ਸੁਣਨ ਵਾਲੀ ਗੱਲ ਹੈ। ਭਾਈ ਅੰਮ੍ਰਿਤਪਾਲ ਸਿੰਘ ਤੇ ਪਹਿਲਾਂ ਜਿਹੜੇ ਦੋਸ਼ ਲੱਗੇ ਨੇ ਕਿ ਡਾਕਟਰ ਅੰਬੇਦਕਰ ਸਾਹਿਬ ਦਾ ਜਿਹੜਾ ਬੁੱਤ ਤੋੜਿਆ ਗਿਆ ਸੀ, ਇੱਕ ਨੌਜਵਾਨ ਕੇਸਧਾਰੀ ਦੁਬਈ ਦੇ ਵਿੱਚੋਂ ਆਉਂਦਾ ਤੇ ਦੋਸ਼ ਲੱਗਦੇ ਨੇ ਫਿਰ ਸਿੱਧੇ ਅੰਮ੍ਰਿਤਪਾਲ ਸਿੰਘ ਤੇ ਕਿ ਦੁਬਈ ਦੇ ਵਿੱਚ ਗਿਆ ਸੀ ਅੰਮ੍ਰਿਤਪਾਲ ਸਿੰਘ ਵੀ, ਇਸ ਕਰਕੇ ਲਾਏ ਸੀ। ਔਰ ਹੁਣ ਪੰਜਾਬ ਦੀ ਸਰਕਾਰ ਕੋਲੇ ਕਿਹੜਾ ਇਹੋ ਜਿਹਾ ਸਬੂਤ ਹੈ ਕਿ ਜਿਹੜਾ ਹੁਣ ਅੰਮ੍ਰਿਤਪਾਲ ਸਿੰਘ ਤੇ ਦੋਸ਼ ਕਿਵੇਂ ਲਾਉਣਗੇ? ਇਹ ਭੀੜ ਦੇ ਰੂਪ ਦੇ ਵਿੱਚ ਬੁੱਤ ਤੋੜਨ ਦੀ ਕੋਸ਼ਿਸ਼, ਡਲੇ ਚਲਾਏ ਗਏ ਨੇ, ਇੱਟਾਂ ਚਲਾਈਆਂ ਗਈਆਂ ਨੇ। ਤਾਂ ਹੁਣ ਇਹ ਅੰਮ੍ਰਿਤਪਾਲ ਸਿੰਘ ਤੇ ਫਿਰ ਤੋਂ ਮੈਂ ਹੁਣ ਵੀ ਕਹਿਣਾ, ਅੰਮ੍ਰਿਤਪਾਲ ਸਿੰਘ ਤੇ ਪੰਜਾਬ ਦੀ ਸਰਕਾਰ ਫਿਰ ਤੋਂ ਵੱਡੇ ਦੋਸ਼ ਲਾਉਣ ਜਾ ਰਹੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਨੂੰ ਲਗਾਤਾਰ ਟਾਰਗੇਟ ਕਰਨਾ ਹੈ ਕਿ ਡਿਬਰੂਗੜ੍ਹ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਨਿਕਲਣ ਦੇਣਾ। ਇਹ ਬਹੁਤ ਵੱਡਾ ਏਜੰਡਾ ਸਰਕਾਰਾਂ ਦਾ, ਇਹ ਇੱਕ ਪੁਲੰਦਾ ਯਾਨੀ ਸਮੇਂ-ਸਮੇਂ ਤੇ ਬਣਾਉਂਦੀਆਂ ਰਹਿੰਦੀਆਂ ਨੇ। ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰਾਉਣ ਦੇ ਲਈ ਇੱਕ ਵੱਡੀ ਮੁਹਿੰਮ ਚੱਲ ਰਹੀ ਹੈ। ਤਾਂ ਉਸੇ ਨੂੰ ਹੀ ਦੇਖ ਕੇ ਜਿਹੜੀਆਂ ਸਰਕਾਰਾਂ ਨੇ ਇਹਨਾਂ ਦੀ ਨੀਂਦ ਉੱਡੀ ਹੋਈ ਆ ਰਾਤਾਂ ਦੀ ਕਿ ਅੰਮ੍ਰਿਤਪਾਲ ਸਿੰਘ ਜੇਕਰ ਬਾਹਰ ਆਉਂਦਾ, ਦੇਖੋ ਇਹਨਾਂ ਦੀ ਛਵੀ ਤਾਂ ਪਹਿਲਾਂ ਹੀ ਬੜੀ ਖਰਾਬ ਹੈ, ਜੇਕਰ ਅੰਮ੍ਰਿਤਪਾਲ ਸਿੰਘ ਬਾਹਰ ਆਉਂਦਾ ਤਾਂ ਇਹਨਾਂ ਨੂੰ ਲੱਗਦਾ ਵੀ ਸਾਨੂੰ ਪੂਰੀ ਟੱਕਰ ਦੇਊਗਾ, ਕਿਉਂਕਿ ਉਹ ਸੈਂਟਰ ਨੂੰ ਟੱਕਰ ਦੇਣ ਵਾਲਾ ਬੰਦਾ ਹੈ। ਤੇ ਪੰਜਾਬ ਦੀ ਸਰਕਾਰ ਦੀ ਮੈਨੂੰ ਐ ਲੱਗਦਾ ਵੀ ਬਸਾਤ ਹੀ ਹੈ ਜੀ ਉਹਦੇ ਸਾਹਮਣੇ, ਇਸ ਕਰਕੇ ਡਰੀ ਹੋਈ ਹੈ, ਉਹਦੇ ਤੇ ਬਾਰ-ਬਾਰ ਇਲਜ਼ਾਮ ਲੱਗਦੇ ਨੇ। ਤਾਂ ਲੋਕ ਪੰਜਾਬ ਦੇ ਕਹਿੰਦੇ ਨੇ ਕਿ ਸਾਨੂੰ ਅੰਮ੍ਰਿਤਪਾਲ ਸਿੰਘ ਦੀ ਲੋੜ ਹੈ। ਜਿਹੜੇ ਹਾਲਾਤ ਨੇ ਪੰਜਾਬ ਦੇ, ਉਹ ਕੀ ਮੰਗ ਕਰਦੇ ਨੇ ਤੁਸੀਂ ਵੀ ਸਾਰੇ ਜਾਣਦੇ ਹੋ। ਪੰਜਾਬ ਦੇ ਵਿੱਚ ਲਗਾਤਾਰ ਇਹਨਾਂ ਨੇ ਨੌਜਵਾਨੀ ਦਾ ਘਾਣ ਕੀਤਾ, ਇਸ ਗੱਲ ਦੀ ਗਵਾਹੀ ਤੁਸੀਂ ਸਾਰੇ ਭਰਦੇ ਹੋਵੋਗੇ, ਕਿਉਂਕਿ ਜਦੋਂ ਦੀ ਮਾਨ ਸਰਕਾਰ ਆਈ ਹੈ ਪੰਜਾਬ ਦੇ ਵਿੱਚ ਨੌਜਵਾਨੀ, ਮੈਂ ਅਕਸਰ ਕਹਿਣਾ ਹੁੰਦਾ ਇਹ ਗੱਲਾਂ ਕਿ ਅੱਸੀ ਪਰਸੈਂਟ ਲੋਕ ਸਾਡੇ ਚਿੱਟੇ ਨਾਲ ਇਹਨਾਂ ਸਰਕਾਰਾਂ ਨੇ ਮਾਰੇ ਆ, ਜਿਹੜੀ ਹੁਣ ਆਈ ਹੈ ਨਵੀਂ ਆ ਜਿਹੜੀ ਸਾਡੇ ਪੰਜਾਬ ਦੇ ਵਿੱਚ ਮੌਜੂਦ ਹੈ ਆਮ ਆਦਮੀ ਪਾਰਟੀ। ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਯਾਨੀ ਇਹ ਗੱਲ ਬਿਲਕੁਲ ਸਮਝ ਆ ਗਈ ਹੈ ਕਿ ਏਜੰਡੇ ਇਹ ਬਾਰ-ਬਾਰ ਕਿਉਂ ਚਲਾਉਂਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਔਰ ਜਨਤਾ ਨੂੰ ਵੇਖੋ ਕਿਵੇਂ ਆਪਦੇ ਰੂਪ ਦੇ ਵਿੱਚ ਯਾਨੀ ਇਹ ਪੇਸ਼ ਕਰ ਰਹੇ ਨੇ, ਪਤਾ ਨਾ ਲੱਗੇ ਕਿ ਸਰਕਾਰ ਕਰ ਰਹੀ ਹੈ। ਜਨਤਾ ਨੂੰ ਵਰਗਲਾ ਕੇ ਇੱਕ ਧਿਰ ਆਪਦੇ ਬੰਨੀ ਖੜਾਈ ਹੈ, ਦੂਜੀ ਧਿਰ ਦੇ ਖਿਲਾਫ ਕਰ ਦਿੱਤੀ ਹੈ। ਆਉਣ ਵਾਲੇ ਚਾਰ ਪੰਜ ਦਿਨਾਂ ਦੇ ਵਿੱਚ ਤੁਸੀਂ ਦੇਖਦੇ ਜਾਇਓ, ਇਹੀ ਬੁੱਤ ਤੋੜਨ ਦੇ ਇਲਜ਼ਾਮ ਸਿੱਧੇ ਭਾਈ ਅੰਮ੍ਰਿਤਪਾਲ ਸਿੰਘ ਤੇ ਲੱਗਣਗੇ, ਹੋਰ ਕਿਸੇ ਬੰਦੇ ਤੇ ਨਹੀਂ ਲੱਗਣਗੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚੋਂ ਅਸੀਂ ਕਿਸੇ ਵੀ ਪ੍ਰਕਾਰ ਰਿਹਾ ਨਹੀਂ ਹੋਣ ਦੇਵਾਂਗੇ। ਔਰ ਦੂਜੇ ਪਾਸੇ ਇੱਕ ਮੁਹਿੰਮ ਚੱਲ ਰਹੀ ਹੈ ਪੰਜਾਬ ਦੇ ਅੰਦਰ, ਸਾਰੇ ਵਕੀਲ ਮੌਜੂਦ ਨੇ, ਅਮਰੀਕਾ ਤੱਕ ਦੇ ਵਕੀਲ ਮੌਜੂਦ ਨੇ। ਉਹਦੇ ਪਿਤਾ ਜੀ ਨੇ ਜਿਹੜੀ ਸਪੀਚ ਦਿੱਤੀ ਹੈ ਉਹ ਵੀ ਇੱਕ ਬੜੀ ਅਹਿਮ ਹੈ, ਜਿਹੜੀ ਕਿ ਪੰਜਾਬ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡਾ ਹੁੰਗਾਰਾ ਮਿਲ ਰਿਹਾ ਪੰਜਾਬ ਦੇ ਲੋਕਾਂ ਦਾ।
ਕਿ ਜਿਹੜਾ ਸੂਰਵੀਰ ਯੋਧਾ ਡਿਬਰੂਗੜ੍ਹ ਦੇ ਵਿੱਚ ਇਹਨਾਂ ਨੇ ਬੰਦ ਕੀਤਾ, ਉਹਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ, ਪੰਜਾਬ ਦੇ ਲੋਕ ਚਾਹੁੰਦੇ ਨੇ, ਨੌਜਵਾਨੀ ਚਾਹੁੰਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕੱਢਣਾ ਚਾਹੀਦਾ। ਪੰਜਾਬ ਦੇ ਹਾਲਾਤ ਮੰਗ ਕਰਦੇ ਨੇ, ਪੰਜਾਬ ਦੇ ਲੋਕ ਮੰਗ ਕਰਦੇ ਨੇ, ਪਰ ਇਹ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਦੇ ਗਲੇ ਦੀ ਹੱਡੀ ਬਣਿਆ ਹੋਇਆ ਭਾਈ ਅੰਮ੍ਰਿਤਪਾਲ ਸਿੰਘ, ਇਹਨਾਂ ਨੂੰ ਫਿਰ ਡਰ ਲੱਗਦਾ। ਪੰਦਰਾਂ ਅਗਸਤ ਵਾਲੇ ਦਿਨ ਅੰਮ੍ਰਿਤਪਾਲ ਸਿੰਘ ਦੇ ਡਰ ਤੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਇੱਕ ਸਪੀਚ ਦਿੱਤੀ ਸੀ। ਇਹਦਾ ਪਹਿਲਾ ਨਮੂਨਾ ਸਾਰਾ ਪੰਜਾਬ ਦੇਖ ਗਿਆ ਤੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਸੀ ਆਵਾਮ ਦੇ ਲਈ ਖਤਰਾ ਹੈ। ਕਿਹੜੀ ਆਵਾਮ ਲਈ ਖਤਰਾ ਹੈ? ਇਸੇ ਪੰਜਾਬ ਦੀ ਜਨਤਾ ਨੇ ਤਾਂ ਐਮਪੀ ਬਣਾਇਆ ਜੇਲ੍ਹ ਦੇ ਵਿੱਚ, ਕਿਹਦੇ ਕੋਲੋਂ ਵੋਟਾਂ ਮੰਗਣ ਗਿਆ ਭਾਈ ਅੰਮ੍ਰਿਤਪਾਲ ਸਿੰਘ? ਇਹਨਾਂ ਗੱਲਾਂ ਨੂੰ ਸਮਝਣ ਦੀ ਸਾਰੇ ਪੰਜਾਬੀਆਂ ਨੂੰ ਲੋੜ ਹੈ। ਤਾਂ ਹੁਣ ਮੇਰੀ ਇੱਕ ਅਪੀਲ ਆ ਸਾਰਿਆਂ ਨੂੰ, ਤੁਹਾਨੂੰ ਵੱਡੇ ਪੱਧਰ ਤੇ ਯੋਗਦਾਨ ਜ਼ਰੂਰ ਦੇਣਾ ਆਪਣਾ ਆਪਣਾ ਪੰਜਾਬੀ ਹੋਣ ਦੇ ਨਾਤੇ। ਇਸ ਵੀਡੀਓ ਨੂੰ ਮੇਰਾ ਵੀਰ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਤਾਂ ਕਿ ਇਹ ਜਿਹੜੇ ਘਟਨਾਵਾਂ ਵਾਪਰ ਰਹੀਆਂ ਨੇ, ਜਿਹੜੇ ਇਹ ਪੁਲੰਦੇ ਬਣਾ ਬਣਾ ਸਰਕਾਰ ਰੱਖ ਰਹੀ ਹੈ ਤੇ ਜਨਤਾ ਨੂੰ ਖਿਲਾਫ ਕਰ ਰਹੀ ਹੈ ਇੱਕ ਦੂਜੇ ਦੇ ਨਾਲ, ਇਹੀ ਪੁਲੰਦਾ ਸਿੱਧਾ ਭਾਈ ਅੰਮ੍ਰਿਤਪਾਲ ਸਿੰਘ ਤੇ ਦੋਸ਼ ਲਾਉਣਾ ਹੈ। ਤੇ ਇਸ ਕਰਕੇ ਵੀਡੀਓ ਨੂੰ ਪਹਿਲਾਂ ਹੀ ਸ਼ੇਅਰ ਕੀਤਾ ਜਾਵੇ ਤਾਂ ਕਿ ਹੋਰ ਨੌਜਵਾਨਾਂ ਤੱਕ ਪਹੁੰਚੇ, ਪੰਜਾਬ ਦੇ ਲੋਕਾਂ ਤੱਕ ਪਹੁੰਚੇ। ਤਾਂ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।